ਗੁਰੂ ਵੇਖਣ ਦਾ ਵਿਸ਼ਾ ਨਹੀਂ ਪਰ ਜਿਨ੍ਹਾਂ ਨੇ ਸੁਣਿਆ ਪੀਰ ਬੁੱਧੂ ਸਾਹ ਪੰਜ ਪਿਆਰੇ ਭਾਈ ਨੰਦ ਲਾਲ ਬਵੰਜਾ ਕਵੀ ਜਿਨ੍ਹਾਂ ਨੇ ਸੁਣਿਆ ਉਹਦੇ ਸਦਕੇ ਉਹਤੇ ਕੁਰਬਾਨ ਹੋ ਗਏ ਗੁਰੂ ਵੇਖਣ ਦਾ ਵਿਸ਼ਾ ਨਹੀਂ ਜਿਨ੍ਹਾਂ ਨੇ ਵੇਖਿਆ ਸਨ 84 ਰੇਜ ਹਜ਼ਾਰਾਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਢੀੜਾਂ ਇਹਨਾਂ ਦੀ ਬੇਦਵੀ ਹੋਈ ਜਲਾਈਆਂ ਗਈਆਂ 70 ਢੀੜਾਂ ਮੈਂ ਕਾਨਪੁਰ ਦੇ ਵਿੱਚ ਇਕੱਠੀਆਂ ਕੀਤੀਆਂ ਸਨ ਕਾਨਪੁਰ ਦੇ ਸੱਜਣ ਮੇਰੇ ਨਾਲ ਨੈ ਸ਼ੋਗਲ ਜੀ ਬੈਠੇ ਅਕਾਲੀ ਜੀ ਦੇ ਗੁਰਦੁਆਰੇ ਐ ਭਾਈ ਕਲਿਆਣ ਸਿੰਘ ਵੀ ਮੇਰੇ ਨਾਲ ਸਨ ਸਾਰਾ ਦਿਨ ਸਿਸਕਾਰ ਕਰਦੇ ਆ ਅਦ ਜਲੀਆਂ ਵੀ ਗੁਰਦੁਆਰੇਆਂ ਵਿੱਚ ਘਰਾਂ ਦੇ ਵਿੱਚ ਕੋਰ ਬੇਦਰੀ ਹੋਈ 84 ਜੇ ਜਦ ਸ਼ਾਮ ਦੇ 4 ਵਜੇ ਤੇ ਮੈਨੂੰ ਗੈਨੀ ਕਲਿਆਣ ਸਿੰਘ ਕਹਿੰਦਾ ਕਿ ਤੁਸੀਂ ਹਾਰਟ ਦੇ ਮਰੀਜ਼ ਹੋ ਸਾਰਾ ਦਿਨ ਅਗਦੇ ਉਦੋਂ ਬੈਠੇ ਹੋ ਇੱਕ ਪਾਸੇ ਮੈਂ ਫਿਰ ਸੰਤਾਂ ਵੀ ਨਾਲ ਆ ਗਏ ਨੇ ਸਾਰਾ ਕੰਮ ਹੋ ਗਿਆ ਇਹ ਸਿਰਫ ਇੱਕ ਕਾਨਪੁਰ ਦੇ ਹੋਇਆ ਲਖਨਊ ਦੇ ਬੁਖਾਰੋ ਦੇ ਕਾਟਾ ਨਗਰ ਦੇ ਦਿੱਲੀ ਦੇ ਅੰਦਰ ਵਿੱਚ ਹੋਰ ਸ਼ਹਿਰਾਂ ਦੇ ਵਿੱਚ ਕਿੰਨਾ ਹੋਇਆ ਇਹ ਤੇ ਬਿਆਨ ਨੂੰ ਤੋਂ ਪਰੇ ਜਿਨ੍ਹਾਂ ਨੇ ਵੇਖਿਆ ਉਹਨਾਂ ਨੇ ਘੋਰ ਬੇਦਵੀ ਕੀਤੀ ਗੁਰੂ ਅੰਸਾਵ ਦੇ ਪਰ ਜਿਨ੍ਹਾਂ ਨੇ ਸੁਣਿਆ ਉਹ ਤੇ ਸਦਕੇ ਜਾਂਦੇ ਨੇ ਕੁਰਬਾਨ ਜਾਂਦੇ ਨੇ ਗੁਰੂ ਵੇਖਣ ਦਾ ਵਿਸ਼ਾ ਨਹੀਂ ਹੈ ਗੁਰੂ ਸੁਣਨ ਦਾ ਵਿਸ਼ਾ ਸਰਵਨ ਦਰਸ਼ਨ ਪਰਮਾਤਮਾ अनुभव ਕਰਨ ਦਾ ਵਿਸ਼ਾ ਨਾ ਵੇਖਣ ਦਾ ਵਿਸ਼ਾ ਨਾ ਸੁਣਨ ਦਾ ਵਿਸ਼ਾ ਇਹ ਵੀ ਮੈਰ ਕਰਨੀ ਅੱਖੀ ਬਾਝੋਂ ਵੇਖਣਾ ਬਿਨ ਕੰਨਾ ਸੋਣਾ ਪੈਰਾ ਬਾਝੋਂ ਚੱਲਣਾ ਬਿਨ ਹੱਥਾਂ ਕਰਨਾ ਜੀਬੇ ਬਾਝੋਂ ਬੋਲਣਾ ਤੇ ਜੀਵਤ ਮਰਨਾ ਨਾਨਕ ਹੁਕਮ ਪਛਾਣੀਏ ਤੌ ਖਸਮੇ ਮਿਲਣਾ ਮੈ ਇਸ ਤਰ੍ਹਾਂ ਇਹ ਗੁਰਬਾਣੀ ਜਿੰਨੀ ਬਾਰੀਕ ਹੈ ਤੇ ਈਸ਼ਵਰ ਦੇ ਜਿੰਨੇ ਬਾਰੀਕ ਸਿਧਾਂਤ ਸਾਡੇ ਸਾਹਮਣੇ ਰੱਖ ਰਹੀ ਹੈ ਇਹ ਅਜੇ ਸਿੱਖ ਜਗਤ ਨੇ ਨਹੀਂ ਸਮਝਿਆ ਨਾ ਕੋਈ ਸਮਝੇ ਨਾ ਜਗਤ ਨੂੰ ਸਮਝਾ ਸਕੇ ਇਸ ਵਾਸਤੇ ਪਖੰਡ ਪੰਜਾਬ ਦੇ ਵਿੱਚ ਵੀ ਪੈਦਾ ਹੋ ਗਿਆ ਕਿਦਰੇ ਨਿਰੰਕਾਰੀਆਂ ਦੇ ਰੂਪ ਵਿੱਚ ਕਿਦਰੇ ਰਾधा-ਸਵਾਮੀਆਂ ਦੇ ਰੂਪ ਵਿੱਚ ਗਿਆਨ ਦਾ ਸਾਗਰ ਕੋਲ ਮੌਜੂਦ ਹੋਵੇ ਤੇ ਫਿਰ ਇਸ ਪ੍ਰਾਂਤ ਦੇ ਵਿੱਚ ਪਖੰਡ ਪੈਦਾ ਹੋਵੇ ਇਸ ਗੱਲ ਦਾ ਸਬੂਤ ਹੈ ਸਿੱਖ ਨੇ ਗੁਰਬਾਣੀ ਸਮਝੀ ਡਾਕਟਰ ਮੁਹੰਮਦ ਇਕਵਾਲ ਬਾਗੇ ਦਰਾਦੇਸ਼ ਗੋ ਮਹਾਪੁਰਸ਼ਾਂ ਦਾ ਜ਼ਿਕਰ ਕਰਦਾ ਹੈ ਕਹਿੰਦਾ ਦੁਨੀਆ ਇਹਨਾਂ ਦੋਹਾਂ ਨੂੰ ਨਹੀਂ ਸਮਝ ਸਕੀ ਕਿਉਂ ਇਨਾਂ ਦੋਹਾਂ ਦੀ ਗੱਲ ਬੜੀ ਬਾਰੀਕ ਸੀ ਕਿਹੜੇ ਦੋ ਇੱਕ ਮਹਾਤਮਾ ਬੁੱਧ ਇੱਕ ਗੁਰੂ ਨਾਨਕ ਦੋਹਾਂ ਬਾਰੇ ਇਹ ਕਹਿੰਦਾ ਸ਼ਮਾ ਗੌਤਮ ਜਲ ਰਹੀ ਹੈ ਮਹਿਕ ਲੈ ਅਗਿਆਰੂ ਦੀ ਗੌਤਮ ਦਾ ਦੀਵਾ ਜਲਿਆ ਝੂਠਿਆਂ ਦੀ ਮਹਿਕ ਲੈ ਅਗਿਆਰਾ ਮਕਾਰਾਂ ਦੀ ਮਹਿਕ ਉਸ ਦੀ ਰੋਸ਼ਨੀ ਤੋਂ ਲਾਭ ਨਹੀਂ ਲਿਆ गुरु नानक बारे कहता है शमा हक से जो मुनवर हो वो ये मैं दिल न थी रहमत हुई पर जमी का बिल न थी गुरु नानक का दीवा जलया अंधिया दी मैं लोगों ने अखा ही नहीं खोली भावे बहुत दीवे जलाए नौखंड पृथ्वी गुरु नानक ने ज्ञान के दीपक जलाए किसी ने अखी नहीं खोली जब अखी नहीं खोली तो अंधेरा रहे ਸਿੱਖ ਜਗਤ ਦੀ ਅਗਿਆਨਤਾ ਨੂੰ ਦੇਖ ਕੇ ਕਿਹਾ ਜਾ ਸਕਦਾ ਹੈ ਜਿਸ ਤਰ੍ਹਾਂ ਇਹ ਭਟਕਦੇ ਪੈ ਨੇ ਛੋਟੇ ਛੋਟੇ ਧਾਗੇ ਤਵੀਜ਼ਾਂ ਦੇ ਚੱਕਰ ਵਿੱਚ ਤੇ ਪਖੰਡ ਦੇ ਵਿੱਚ ਉਸ ਤੋਂ ਪਤਾ ਚੱਲਦਾ ਹੈ ਸ਼ਬਦ ਦੀ ਸਮਝ ਨਹੀਂ ਆਈ ਸੂਝ ਨਹੀਂ ਸੰਸਾਰ ਪਦਾਰਥ ਹੈ ਗੁਰੂ ਸ਼ਬਦ ਹੈ ਪਰਮਾਤਮਾ ਪਰਮ ਚੇਤਨਾ ਹੈ ਸੰਸਾਰ ਵੇਖਣ ਦਾ ਵਿਸ਼ਾ ਹੈ ਗੁਰੂ ਸੁਣਨ ਦਾ ਵਿਸ਼ਾ ਹੈ ਪਰਮਾਤਮਾ ਅਨੁਭਵ ਕਰਨ ਦਾ ਵਿਸ਼ਾ ਹੈ अनुभव महसूस अनुभव सिर्फ ही करना या उसन तीसरा नेत्र भी कहने त्रिलोचन तीजा नेत्र खुले तो दिखाई दे वो अनुभव दीजी अख खुले तो महसूस हो गए दिखाई भी दे, वो सुनाई भी दे पर जो तीजी अख खुले उस तो बिना उसका कुछ भी नहीं पता चलता अनुभव ही गया ਔਰ ਇਹ ਅਨੁਭਵ ਉਦੋਂ ਪ੍ਰਾਪਤ ਹੁੰਦਾ ਹੈ ਤੀਜੀ ਅੱਖ ਉਦੋਂ ਖੁੱਲਦੀ ਹੈ ਜਦ ਕੋਈ ਗੁਰੂ ਨੂੰ ਸੁਣਦਾ ਮਤ ਵਿੱਚ ਰਤਨ جواਹਰ ਮਾਨਤ ਜੇ ਇੱਕ ਗੁਰ ਕੀ ਸਿੱਖ ਸੁਣੇ ਕੋਈ ਸੁਣੇ ਫਿਰ ਤੀਜੀ ਅੱਖ ਖੁੱਲ ਜਾਂਦੀ ਫਿਰ ਹਰ ਪਾਸੇ ਪ੍ਰਭੂ ਹੀ ਦਿਖਾਈ ਦੇਣ ਲੱਗ ਪੈਂਦਾ ਪ੍ਰਮਾਤਮਾ ਦਿਖਾਈ ਦੇਣ ਲੱਗਦਾ ਮੈਂ ਦੇਖੇ ਹੋਰੀ ਹੂੰ ਚਾ ਮੋਹਨ ਸਭ ਤੇ ਦਏ ਦਏ ਲੋਚਨ ਦੇਖਾ ਹਰ ਬਿਨ ਅਵਰ ਨ ਦੇਖਾ ਹੁ ਮੈਨੂੰ ਹਰੀ ਤੋਂ ਬਿਨਾ ਹੋਰ ਕੁਝ ਵੀ ਨਹੀਂ ਦਿਖਾਈ ਦੇਂਦਾ ਅਨਭਵ ਦੀ ਆਖ ਗੁਰੂ ਨੂੰ ਸੁਣ ਕੇ ਖੁੱਲਦੀ ਹੈ ਇਹ ਅੱਖਾਂ ਕੋਈ ਬਾਹਰ ਦੀ ਆਵਾਜ਼ ਸੁਣ ਕੇ ਵੀ ਖੁੱਲ ਜਾਂਦੀਆਂ ਨੀਂਦ ਵਿੱਚ ਤੇ ਹੈ ਅੱਖਾਂ ਬੰਦ ਨੇ ਖੜਾ ਆਵਾਜ਼ ਹੋਈ ਅੱਖ ਖੁੱਲ ਗਈ ਸੰਸਾਰ ਦਿਖਾਈ ਦੇਣ ਲੱਗ ਪਏ ਪਰ ਅਨਭਵ ਦੀ ਆਖ ਉਹਦੋਂ ਖੁੱਲਦੀ ਹੈ ਜਦ ਕੋਈ ਗੁਰੂ ਨੂੰ ਸੁਣ ਤੇ ਗੁਰੂ ਸੁਣਨ ਦਾ ਵੇਸ ਹੈ ਔਰ ਜੋ ਸੁਨੰਦ ਦਾ ਵੇਸ਼ਾ ਹੈ ਤਾਂ ਫਿਰ ਉਹ ਸ਼ਬਦ ਹੈ ਸਰੀਰ ਨਹੀਂ 5-7 ਮਿੰਟ ਮੈਂ ਆਪ ਜੀ ਦੇ ਹੋਰ ਲਾਵਾਂ ਤਾਂ ਕਿ ਗੱਲ ਸਾਡੀ ਪਕੜ ਦੇ ਚ ਆ ਜਾਵੇ ਵੈਸੇ ਮੈਨੂੰ ਆਪਕੇ ਖੁਸ਼ੀ ਹੋਈ ਇਹ ਨਿਰਮਲੇ ਮਾਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਗੁਰਗੱਦੀ ਨਿਸ਼ੀਨੀ ਪਰਮ ਮਨਾ ਰਹੇ ਤੇ ਮੇਰਾ ਬਚਪਨਾ ਇੱਕ ਨਿਰਮਲੇ ਮਹਾਪੁਰਸ਼ਾਂ ਦੇ ਨਾਲ ਬਤੀਤ ਹੋਇਆ ਹੈ ਬਾਬਾ ਬਲਵੰਦ ਸਿੰਘ ਜੀ ਨਿਰਮਲੇ ਗੁਰਬਾਣੀ ਗ੍ਰਾਮਰ ਮethodi ਬਹੁਤ ਉਨਾਗਲ ਪੜੀ ਸੀ ਗੁਰਬਾਣੀ ਗਿਆਨ ਗੁਰੂ ਗੁਰੰਤ ਸਾਹਿਬ ਦੇ ਤੋਂ ਮਹਾਨ ਉਪਾਸ਼ਕ ਆਉ ਕਹਿੰਦੇ ਸਨ ਇਹ ਮੇਰੇ ਇਸ਼ਟ ਦੇਵ ਹੈ ਜਿਸ ਦਿਨ ਕਿਦਰੇ ਬੈਠਣਾ ਨਸੀਬ ਨਾ ਆਵੇ ਗੁਰਦੁਆਰਾ ਕਿਸੇ ਦਿਨ ਸਫਰੇ ਚ ਰਹਿ ਗਏ ਆ ਉਹ ਕਹਿ ਦਿੰਦੇ ਸਨ ਅੱਜ ਇਸ਼ਟ ਦੇ ਗਰਸ਼ਨ ਨੇ ਅੱਜ ਇਸ਼ਟ ਕੋਲ ਨਹੀਂ ਬੈਠੇ और मैनू केंद्र सिंम मसकीन जिम्मे पुत्रों को बैठी है मित्रां कोल बैठी है माँ बाप को बैठीद गृहस्थी पत्नी को बैठता है पत्नी पति को बैठती है उसका अपना अपना असर है मन के उ इस तरह गुरु को बैठना ही चाहिए उस बैठने का अपना प्रभाव और जो गुरु न सुनी है, तो फिर अनुभव दु नेत्र खुल पीजी अख खुल पे त्रिलोचन तीसरा नेत्र ਇਹਨਾਂ ਦੋ ਅੱਖਾਂ ਦੇ ਵਿੱਚ ਕਾਰ ਸੁਣ ਕੇ ਹੀ ਖੁੱਲਦਾ ਹੈ ਗੁਰੂ ਨੂੰ ਸੁਣ ਕੇ ਖੁੱਲਦਾ ਹੈ ਔਰ ਜੈਸੇ ਖੁੱਲਦਾ ਹੈ ਤੋ ਪ੍ਰਭੂ ਦਿਖਾਈ ਦੇਣ ਲੱਗਦਾ ਹੈ ਪਰਮਾਤਮਾ ਤੇ ਗੁਰੂ ਵਿਅਕਤੀ ਨਹੀਂ ਨੇ ਸ਼ਕਤੀ ਨੇ ਗੁਰੂ ਸ਼ਕਤੀ ਦੇ ਰੂਪ ਦੇ ਸ਼ਬਦ ਹੈ ਪਰਮਾਤਮਾ ਸ਼ਕਤੀ ਦੇ ਰੂਪ ਵਿੱਚ ਪ੍ਰਕਾਸ਼ ਹੈ ਇਹ ਦੋਵੇਂ ਵਿਅਕਤੀ ਨਹੀਂ ਨੇ ਵਿਅਕਤੀ ਵਿਅਕਤੀ ਨਾਲ ਜੋੜ ਸਕਦਾ ਹੈ ਵਿਅਕਤੀ ਸ਼ਕਤੀ ਨਾਲ ਨਹੀਂ ਜੋੜ ਸਕਦਾ ਸ਼ਕਤੀ ਨਹੀਂ ਹੀ ਸ਼ਕਤੀ ਨਾਲ ਜੋੜਨਾ ਹੌਲ ਮਰਸ ਕਰਾ ਅਗਰ ਪ੍ਰਮਾਤਮਾ ਨੂੰ ਤੁਸੀਂ ਵਿਅਕਤੀ ਮੰਨ ਲੋ ਤੋ ਫਿਰ ਉਸ ਦਾ ਜਨਮ ਵੀ ਮੰਨਣਾ ਪੈ ਤੇ ਜਿਸ ਦਾ ਜਨਮ ਮੰਨੀਏ ਉਸ ਦਾ ਮਰਨ ਵੀ ਮੰਨਣਾ ਪੈ ਉਹਦੀ ਮੌਤ ਵੀ ਕਲਗੀਧਰ ਪਿਤਾ ਕਹਿੰਦੇ ਨੇ ਆ ਜਨਮ ਹੈ ਆ ਮਰਨ ਹੈ ਤੇਰਾ ਕੋਈ ਜਨਮ ਤੇਰੀ ਕੋਈ ਮੌਤ ਨਹੀਂ ਅਗਰ ਉਸ ਨੂੰ ਵਿਅਕਤੀ ਮੰਨ ਲਗੇ ਤੋ ਉਸ ਦੇ ਮਾਪੇ ਵੀ ਮੰਨਨੇ ਪੈਣਗੇ ਕਿਉਂਕਿ ਵਿਅਕਤੀ आखिर व्यक्ति बाई बर्थ ही आएगा जन्म तो ही आएगा मां बाप तो ही आएगा हो तो कोई कारण है तो साहब कहें ना ताक है ना मात है ना जात है ना पात है कोई मां बाप नहीं उसके कोई जात पात उसकी नहीं वो तो व्यक्ति नहीं है इस वास्ते अकाए आ जाए उसकी कोई काया नहीं है आ जाए जन्म देने वाला कोई भी नहीं अकृता कृत है अमृत मृत है वो तो अकृत है किसी की बनावट नहीं है इस वास्ते कोई उस मिटा नहीं सकता था आना ना जाए पीता ना हो आप निरंजन अगर उस व्यक्ति मनो, तो मैं अर्ज करा व्यक्ति एक समय एक कोई था थां सारी थावे नहीं है जैसे तुम इतने बैठे हो अपने घर नहीं हो व्यक्ति एक समय एको ही पर्बत हो सकते है। सारी थामा थे नहीं तो किधरे कि पागाल या जन्नत इस्लाम के मुताबिक सतमे आसमान से होगा कम से कम इथे त नहीं अगर व्यक्ति। वो व्यक्ति व्यक्ति नहीं है इस वास्ते सारी ते तू थाई जिथे हो जाई साचा सिरजन हार जे ਮੈਂ ਅਰਸ਼ ਕਰਾਂ ਅਸੀਂ ਪ੍ਰਮਾਤਮਾ ਤੋਂ ਬਾਰ ਨਹੀਂ ਜਾ ਸਕਦੇ ਅਸੀਂ ਪ੍ਰਮਾਤਮਾ ਨੂੰ ਗਵਾ ਨਹੀਂ ਸਕਦੇ ਅਸੀਂ ਪ੍ਰਮਾਤਮਾ ਨੂੰ ਭੁਲਾ ਨਹੀਂ ਸਕਦੇ ਭੁੱਲ ਸਕਦੇ ਜੈਸੇ ਇੱਕ ਉਦਾਹਰਣ ਮੈਂ ਦਿਆਂ ਇੱਕ ਮੱਛਲੀ ਸਾਗਰ ਦੇ ਸਮੁੰਦਰ ਦੇ ਕਈ ਵਾਰ ਆਪਣੇ ਵਤਨ ਤੋਂ ਬਹੁਤ ਦੂਰ ਚਲੀ ਜਾਂਦੀ ਹੈ ਔਰ ਅਕਸਰ ਚਲੀ ਜਾਂਦੀ ਹੈ ਇੱਕ ਮੱਛਲੀ ਆਪਣੇ ਪਰਿਵਾਰ ਤੋਂ ਬਹੁਤ ਦੂਰ ਜਾ ਸਕਦੀ ਹੈ ਔਰ ਅਕਸਰ ਚਲੀ ਜਾਂਦੀ ਹੈ ਹਜ਼ਾਰਾਂ ਮੀਲ ਦੂਰ ਚਲੀ ਜਾਂਦੀ ਇੱਕ ਮੱਛਲੀ ਆਪਣੇ ਪਰਿਵਾਰ ਬਹੁਤ ਦੂਰ ਜਾ ਸਕਦੀ ਹੈ ਔਰ ਅਕਸਰ ਚਲੀ ਜਾਂਦੀ ਹੈ ਪਰ ਲੱਖ ਵੀ ਕੋਸ਼ਿਸ਼ ਕਰੇ ਮੱਛਲੀ ਸਾਗਰ ਤੋਂ ਦੂਰ ਨਹੀਂ ਜਾ ਸਕਦੀ ਜਿੱਥੇ ਜਾਏਗੀ ਸਮੁੰਦਰ ਤੇ ਸਾਗਰ ਤੇ ਦੂਰ ਚਲੀ ਗਈ ਆਪਣੇ ਵਤਨ ਤੋਂ ਦੂਰ ਚਲੀ ਗਈ ਹੈ ਇਲਾਕੇ ਦੂਰ ਚਲੀ ਗਈ ਹੈ ਪਰਿਵਾਰ ਤੋਂ ਸਾਗਰ ਤੋਂ ਦੂਰ ਨਹੀਂ ਮਨੁੱਖ ਆਪਣੇ ਘਰ ਤੋਂ ਦੂਰ ਜਾ ਸਕਦਾ ਹੈ ਆਪਣੇ ਪਰਵਾਰ ਤੋਂ ਦੂਰ ਜਾ ਸਕਦਾ ਹੈ ਆਪਣੇ ਵਤਨ ਤੋਂ ਦੂਰ ਜਾ ਸਕਦਾ ਹੈ ਆਪਣੇ ਜਨਮ ਸਥਲ ਤੋਂ ਦੂਰ ਜਾ ਸਕਦਾ ਹੈ ਆਪਣੇ ਪਰਿਵਾਰ ਤੋਂ ਦੂਰ ਜਾ ਸਕਦਾ ਹੈ ਲੱਖ ਵੀ ਕੋਸ਼ਿਸ਼ ਕਰੇ ਮਨੁ ਨਿਰੰਕਾਰ ਤੋਂ ਦੂਰ ਨਹੀਂ ਜਾ ਸਕਦਾ ਜਿੱਥੇ ਜਾਏਗਾ ਨਿਰੰਕਾਰ ਤੇ ਤੂ ਸਭ ਨੇ ਆਈ ਜਿੱਥੇ ਹੋ ਜਾਏ ਸਾਚਾ ਸਿਰਜਨਹਾਰ ਜਿਓ ਜੋ ਵਿਆਪਕ ਹੈ ਉਹ ਵਿਅਕਤੀ ਨਹੀਂ ਹੈ ਸ਼ਕਤੀ ਹੈ ਹੁਣ ਮਿਹਰ ਕਰਾਂ ਜੋ ਸਦਾ ਸੰਗ ਨਹੀਂ ਉਹ ਪ੍ਰਮਾਤਮਾ ਨਹੀਂ ਹੈ सदा अंग संगै अभंग विभूते और जो सदा संग नहीं वो गुरु भी नहीं है ये दूसरी गल मैं कह दे गुरु मेरे संग सदा है ना शब्द दे रूप विच गुरु सदा संग है प्रकाश दे रूप विच शक्ति दे रूप विच परमात्मा सदा संग है कोई गुरु नु सुने ते परमात्मा नु वेखण दे समर्थ हो जावे बस इतनी गल्ल संबंधित छोटी जे गाथा मैंने चेते आई है इस नु स्पष्ट करने दी मैं कोशिश करा ਤੇ ਔਰੰਗਜ਼ੇਬ ਨੂੰ ਨਜ਼ਰਾਨੇ ਵਜੋਂ ਇੱਕ ਬੜਾ ਸ਼ੀਸ਼ੀ ਆਇਨਾ ਪੇਸ਼ ਕੀਤਾ ਖੂਬਸੂਰਤ ਸ਼ੀਸ਼ਾ ਉਹ ਵੀ ਉਹ ਚੀਨ ਤੋਂ ਲਿਆਇਆ ਸੀ ਉਸ ਆਇਨੇ ਦੇ ਚਾਰੋਂ ਪਾਸੇ ਬੇਲ ਬੂਟੇ ਸੰ ਤੇ ਸੋਹਣਾ ਮੀਨਾਕਾਰੀ ਦਾ ਕੰਮ ਹੋਇਆ ਹੋਇਆ ਸੀ ਨਜ਼ਰਾਨੇ ਵੱਲੋਂ ਪੇਸ਼ ਕੀਤਾ ਖੈਰ ਵੇਚਣ ਦੇ ਉਸ ਨੂੰ ਇਜਾਜ਼ਤ ਮਿਲ ਗਈ ਔਰੰਗਜ਼ੇਬ ਨੇ ਇਹ ਆਇਨਾ ਏ ਸ਼ੀਸ਼ਾ ਜ਼ੈਬੁਲ ਨਸਾ ਦੇ ਕਮਰੇ ਚ ਲਗਵਾ। ਜ਼ੈਬੁਲ ਨਸਾ ਇਸਦੀ ਚਹੇਤੀ ਲੜਕੀ ਸੀ। ਉਹਰੇ 40 ਸਾਲ ਦੀ ਹੋ ਗਈ ਸੀ ਔਰੰਗਜ਼ੇਬ ਨੇ ਇਸਦੀ ਸ਼ਾਦੀ ਨਹੀਂ ਕੀਤੀ। ਕਾਰਨ ਘਰਾ ਇਸਨੇ ਮਾਰ ਦਿੱਤੇ, ਭਤੀਜੇ ਇਸਨੇ ਮਾਰੂ। ਉਹ ਜੇਲ੍ਹ ਦੇ ਚ ਭੈਣ ਜੇਲ੍ਹ ਲੈ। ਬੱਚੀ ਜਵਾਨ ਹੋਈ ਤੇ ਸੋਚਦਾ ਇਸਦੀ ਸ਼ਾਦੀ ਕੀਤੀ ਤੇ ਕਿਦਰੇ ਦਾਮਾਦ ਮੇਰੇ ਕੋਲ ਤਖਤ ਨਾ ਖੋਲ। सोचनी दो दामाद होने ही सदाम ने मारे ने इराद में शायद अखबारों के पढ़ने वाले जरूर दो दामाद मारे अपन ही लड़कियों बेवल राजनीति इतना कठोर कर दें दी है हिरदा कौन प्यो है कौन पा है कौन बतेजा है कौन लड़की है कौन लड़का है कुछ भी इतना कठोर कर देंद्दी अगर मनुख धार्मिक नहीं तो राजनैतिक पत्थर की तरह कठोर हो रहा कुछ भी ਦੇਵੀ ਮੈਰਸ ਕਰ ਮੁਖਤਸਰ ਮੈਰਸ ਕਰ ਜਦ ਜ਼ੈਬੁਲ ਨਸਾਨੇ ਦੇਖਿਆ ਭਿਓ ਨੇ ਮੇਰਾ ਘਰ ਤੇ ਵਸਾਣਾ ਨੇ ਤੇ ਇਹ ਆਪਣੇ ਹਿਰਦੇ ਦੇ ਘਰ ਦੇ ਚ ਖੁਦਾ ਨੂੰ ਲੈਣ ਦੀ ਕੋਸ਼ਿਸ਼ ਕਰਨ ਲੱਗ ਪਈ ਬੰਦਗੀ ਕਰਨ ਸਵੇਰੇ ਸ਼ਾਮ ਕੁਰਾਨ ਦੀ ਸਲਾਵਤ ਪੰਜ ਵਕਤ ਦੀ ਨਮਾਜ਼ ਹਰ ਦਿਨ ਤਸਬੀਹ ਤੇ ਥਾਰਾ ਦਿਨ ਅੱਲਾਹ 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 ਐਂ ਕਰੀਆ ਕੁਝ ਥੋੜਾ ਜੈ ਇਸ ਨੂੰ ਸਰੂਰ ਵੀ ਮਿਲਣ ਲੱਗ ਪਿਆ ਹੁਣ ਜਿਹੜਾ ਬੰਦਾ ਇਤਨੀ ਬੰਦਗੀ ਕਰੇ ਤਾਂ ਕੁਛ ਨਾ ਕੁਛ ਤੇ ਗੱਲ ਬਣਦੀ ਹੈ ਮਹਾਰਾਜ ਦੀ ਬਾਣੀ ਵੀ ਕਹਿੰਦੀ ਹੈ ਇੱਕ ਤਿੱਲ ਨਹੀਂ ਬੰਨੇ ਘਾਲੇ ਇੱਕ ਦਿਲ ਜਿਤਨੀ ਨਹੀਂ ਘਾਲਨਾ ਵਿਅਰਥ ਨਹੀਂ ਤੇ ਉਹ ਤੇ ਬਹੁਤ ਕੁਝ ਕਰਦੀ ਸੀ ਰਮਜ਼ਾਨ ਦੇ ਦਿਨਾਂ ਚ ਪੂਰੇ ਰੋਜ਼ੇ ਰੱਖਦੀ ਸੀ ਕੁਰਾਨ ਦੀ ਤਲਾਵਤ ਕਰਦੀ ਸੀ ਸਾਰਾ ਦਿਨ ਤਸਬੀਹ ਤੇ ਅੱਜ ਇਹ ਕੀਮਤੀ ਆਈ ਨਾ ਸ਼ੀਸ਼ਾ ਜਗ ਔਰੰਗਜ਼ੇਬ ਹੈ ਜ਼ੈਬੁਲ ਨਸਾਬ ਹੈ ਵਿਸ਼ਾਲ ਕਮਰੇ ਦੇ ਸਜਾ ਕੇ ਰੱਖਿਆ ਗਿਆ ਤਾਂ ਇਸਨੇ ਗਾਲਬਨ 15-20 ਸਾਲਾਂ ਬਾਅਦ ਅੱਜ ਸ਼ੀਸ਼ੇ ਦੇ ਸਾਹਮਣੇ ਖੜੇ ਹੋ ਕੇ ਆਪਣਾ ਮੂੰਹ ਵੇਖਣ ਦੀ ਕੋਸ਼ਿਸ਼ ਕੀਤੀ ਇਤਨਾ ਚਿਰ ਹੋ ਗਿਆ ਸੀ ਉਹ ਪਕੀਰਾ ਨਾ ਤਬੀਅਤ ਸੀ ਕਿਉਂਕਿ ਉਹਨੂੰ ਪਤਾ ਚੱਲ ਗਿਆ ਸੀ ਕਿ ਉਹਨੇ ਮੇਰਾ ਘਰ ਨਹੀਂ ਵਸਾਇਆ ਤੋ ਚਲੋ ਮੈਂ ਖੁਦਾ ਨੂੰ ਆਪਣੇ ਘਰ ਲਿਆਵਾਂ ਆਪਣੇ ਹਿਰਦੇ 'ਚ ਆਵਾਂ। ਤੋ ਇਸ ਤਰ੍ਹਾਂ ਦੀ ਕੋਸ਼ਿਸ਼ ਕਰਦੇ ਹੀ ਰਹੇ। ਕਿਉਂਕਿ ਕਹਿੰਦੇ ਨੇ ਜਦ ਸਾਰੇ ਆਸਰੇ ਟੁੱਟ ਜਾਣ ਤਾਂ ਫਿਰ ਮਨੁੱਖ ਲਈ ਪ੍ਰਮਾਤਮਾ ਦੇ ਸਾਰੇ ਤੋਂ ਬਿਨਾ ਹੋਰ ਕੋਈ ਸਹਾਰਾ ਨਹੀਂ। ਸ਼ੀਸ਼ੇ ਦੇ 'ਚ ਜੈਸੇ ਆਪਣਾ ਮੁਖੜਾ ਵੇਖਿਆ ਤੋ ਵੇਖਦੇ ਹੀ ਰਹੇ। मनो चिंतक इस नाल राजी ਨਹੀਂ ਕਿ ਕਦੀ ਕਦੀ ਐਸਾ ਵੀ ਹੁੰਦਾ ਹੈ ਮਨੁੱਖ ਆਪਣੇ ਉਤੇ ਆਪ ਹੀ ਮੋਹਿਤ ਹੋ ਜਾਂਦਾ ਹੈ। ਔਰ ਆਪਣੇ ਆਪ ਨੂੰ ਬਾਰੀ-ਬਾਰ ਦੇਖੀ ਜਾਂਦਾ ਹੁੰਦਾ ਹੈ। ਹੁੰਦੇ ਨੇ ਇਸ ਤਰ੍ਹਾਂ। ਕਮ ਸੇ ਕਮ 5000 ਮਨੁੱਖਾਂ ਦੇ ਚੋਂ 1-2 ਤੇ ਐਸੇ ਹੋਣੇ ਹੀ ਨੇ। ਆਪਣੇ ਆਪ ਦੇ ਤੇ ਆਪ ਹੀ ਮੋਹਿਤ ਹੋ ਜਾਂਦੇ। ਹਰ ਵਕਤ ਆਪਣੇ ਆਪ ਨੂੰ ਦੇਖਦੇ। ਇਹ ਆਪਣੇ ਉਤੇ ਆਪ ਹੀ ਮੋਹਿਤ ਹੋ ਗਏ। ਬਾਰ-ਬਾਰ ਸ਼ੀਸ਼ੇ ਦੇ ਅੱਗੋਂ ਖੜ੍ਹੀਏ ਵੇਖੀ ਜਾਂਦੇ, ਵੇਖੀ ਜਾਂਦੇ। ਹਉਨ ਕਈ ਦਫਾ ਫਜਰ ਦੀ ਨਮਾਜ਼ ਖੁੰਝ ਜਾਂਦੀ ਹੈ ਕਈ ਦਫਾ ਅਸਰ ਦੀ ਨਮਾਜ਼ ਖੁੰਝ ਜਾਂਦੀ ਹੈ ਕਈ ਦਫਾ ਇਸ਼ਾ ਦੀ ਨਮਾਜ਼ ਵੀ ਨਹੀਂ ਪੜ੍ਹਦੀ ਸ਼ੀਸ਼ਾ ਦੇਖਦੀ ਰਹੇ ਨਮਾਜ਼ ਦਾ ਵਕਤ ਹੋ ਜਾਂਦਾ ਹੁਣ ਤਸਬੀਹ ਵੀ ਹੱਥੋਂ ਬਾਰ-ਬਾਰ ਗਿਰ ਜਾਂਦੀ ਹੁਣ ਨਿਯਮ ਪੂਰਵਕ ਕੁਰਾਨ ਦੀ ਤਲਾਵਤ ਵੀ ਨਹੀਂ ਕਰਦੀ ਭੁੱਲ ਜਿ ਗਈ ਆਪਣੇ ਰੋਗ ਵਿੱਚ ਭੁੱਲ ਜਿ ਗਈ ਬਾਰ-ਬਾਰ ਦੇ ਇਕ ਦਿਨ ਬਾਾਰ ਚਮਨ ਦੇਚ ਬੈਠੀ ਸੀ ਗੁਲਿਸਤਾਨ ਦੇ ਬਗੀਚੇ ਖਿੜੇ ਹੋਏ ਚਾਰੋਂ ਪਾਸੇ ਫੁੱਲ ਮੌਸਮੇ ਬਹਾਰ ਬੈਠੀ ਸੀ ਖਾਦਮਾ ਨੂੰ ਆਵਾਜ਼ ਮਾਰੀ ਗੋਲੀ ਰੋ ਅਖਿਆ ਉਹ ਜੋ ਚੀਨ ਤੋਂ ਆਇਨਾ ਆਇਆ ਹੈ ਨਾ ਸ਼ੀਸ਼ਾ ਇੱਥੇ ਲੈ ਕੇ ਚੁਪ ਲਿਆ ਮੈਂ ਇਸ ਬਗੀਚੇ ਸ਼ੀਸ਼ੇ ਦੇ ਚਪੜਾ ਮੁਖੜਾ ਵੇਖਣਾ ਤੇ ਮੁਸ਼ਾਬਤ ਕਰਨੀ ਹੈ ਤੁਲਨਾ ਕਰਨੀ ਹੈ ਇਹ ਫੁੱਲ ਕੁਬਸੂਰਤ ਨੇ ਕਿ ਮੈਂ ਮੈਂ ਫੁੱਲਾਂ ਦੇ ਸਾਹਮਣੇ ਆਪਣਾ ਮੁਕੜਾ ਵੇ ਕੋਈ ਤੁਲਨਾ ਤੇ ਹੋਵੇ ਐਵੇਂ ਦੇਖੀ ਜਾਂ ਕੋਈ ਤੁਲਨਾ ਤੇ ਚਾਹੀਦੀ ਤੋ ਗੋਲੀ ਖਾਦਮਾ ਵਿਚਾਰੀ ਭੱਜੀ ਹੋਈ ਗਈ ਸ਼ੀਸ਼ੇ ਨੂੰ ਚੁੱਕਣ ਲੱਗੀ ਸ਼ੀਸ਼ਾ ਵਜਨੇ ਸੀ ਇਸਤਰੀ ਦਾ ਸਰੀਰ ਨਾ ਸੰਭਾਲ ਸਕੇ ਪੈਰ ਫਿਸਲੇ ਸੰਗੇ ਮਰਮਰ ਦੇ ਪਰਛ ਦੇ ਤੇ ਉਹ ਕੀਮਤੀ ਆਇਨਾ ਗਿਰ ਕੇ ਚਿਕਨਾ ਚੋ ਰੇ ਜੇ ਗੰਮ ਦੇ ਬਈ ਹੱਥਾਂ ਨਾਲ ਬਾਹਰ ਆਈ ਖਾਲੀ ਹੱਥ ਦੇਖ ਕੇ ਕੜਕਦੀ ਹੋਈ ਆਵਾਜ਼ ਦੇ ਜ਼ੈਬੁਲ ਨਸਾ ਕਹਿੰਦੀ ਹੈ ਆਇਨਾ ਕੁਝ ਹਸ ਕਿੱਥੇ ਆਇਨਾ ਤੂੰ ਕਿਉਂ ਨਹੀਂ ਲਿਆ ਜ਼ਿੰਦਗੀ ਚ ਪਹਿਲੀ ਦਫਾ ਉੱਚਾ ਬੋਲੀਏ ਤੇ ਕੌੜਾ ਬੋਲੀਏ ਪਹਿਲੇ ਨਹੀਂ ਕਦੀ ਨਾ ਇਤਨਾ ਉੱਚਾ ਕਦੀ ਬੋਲੀ ਨਾ ਇਤਨਾ ਕੌੜਾ ਕਦੀ ਪਹਿਲੀ ਨਾ ਆਈ ਨਾ ਕੁਝਾ ਤੂੰ ਕੰਬਦੇ ਹੋਏ ਹੱਥਾਂ ਨਾਲ ਔਰ ਹੱਥਾਂ ਨੂੰ ਜੋੜ ਕੇ ਇਹ ਖਾਦਮਾ ਕਹਿੰਦੀ ਹੈ ਸ਼ਾਜ਼ਾਦੀ ਸਾਇਦਾ ਅਜ਼ਕਜ਼ਾ ਆਈ ਨਾ ਚੀਨੀ ਸ਼ਿਕਸਤ ਮੇਰੀ ਮੌਤ ਆ ਗਈ ਉਹ ਜੋ ਚੀਨ ਦਾ ਬਣਿਆ ਹੋਇਆ ਕੀਮਤੀ ਆਇਨਾ ਸੀ ਨਾ ਮੇਰੇ ਕੋਲ ਟੁੱਟ ਗਿਆ ਰੇਜ਼ੇ ਰੇਜ਼ੇ ਮੇਰੇ ਹੱਥੋਂ ਗਿਰ ਗਿਆ ਉਹ ਟੁੱਟ ਅਜ ਕਲਾ ਆਇਨਾ ਚੀਨੀ ਸ਼ਿਕਸਤ ਉਹ ਕਵਿਤਰੀ ਸੀ ਸ਼ਾਇਰਾ ਸੀ ਬੜਾ ਕੁਝ ਉਸਨੇ ਲਿਖਿਆ ਔਰ ਇਹਦੀਆਂ ਬਹੁਤ ਸਾਰੀਆਂ ਲਿਖਤਾਂ ਮਿਲਦੀਆਂ शायरा सी कवित्री सी उन्हें आख्या गोली खादमा फिर कह फिर कह अज कजा आईना, ना चीनी शिकस्त यह मतलब है मेरी मौत आई है कजा आई है वो जो चीन तो आईना आया सी मेरे को टूट गया रेजे रेजे आज कजा आईना, ना चीनी शिकस्त बोल पाई जेबल नसा खूब सोचो ਸਾਮਾਨੇ ਖੁਦ ਵੀ ਨਹੀਂ ਸਿਕਲ ਚੰਗਾ ਹੋਇਆ ਆਪਣੇ ਆਪ ਨੂੰ ਵੇਖਣ ਦਾ ਸਮਾਨ ਟੁੱਟ ਗਿਆ ਹੁਣ ਮੈਂ ਆਪਣਾ ਮਨ ਵੇਖਿਆ ਕਰਾਂਗੀ ਆਪਣੇ ਖੁਦਾ ਨੂੰ ਵੇਖਣ ਦੀ ਕੋਸ਼ਿਸ਼ ਕਰਾਂਗੀ ਬਹੁਤ ਮੁद्दत ਹੋ ਗਈ ਮੈਂ ਆਪਣਾ ਮਨ ਨਹੀਂ ਦੇਖਿਆ ਰੋਹੀ ਵੜ ਗੋਲੀ ਦਾ ਧੰਨਵਾਦ ਕੀਤਾ ਕਹਿਣ ਲੱਗੀ ਇਹ ਆਇਨਾ ਮੇਰੇ ਕੋਲ ਨਹੀਂ ਟੁੱਟਣਾ ਸੀ ਮੇਰੀ ਮੰਮਤਾ ਹੋ ਗਈ ਚੰਗਾ ਤੋ ਤੋ ਅੱਜ ਕਜ਼ਾ आईना जीनी शिकस्त खूब सुध खा सामानै खुद बेनी शिकस्त हुण मैं अपना मन वेखांगी ते जो अपना मन वेखे गुरमुख है अव्यासी अंतर मुखी ते हो मन आरसी कोई गुरमुख देखे गुरु नानक कहंदे कोई बिरला ही गुरमुख है अपना मन देखदा हो कि जद मन वेखेगा कण इसदा कितना भी साफ सुथरा होवे ते चंगा होवे खूबसूरत होवे मुस्ताकी माफ ਮਨ ਤੇ ਕਰੀਬਨ ਕਰੀਬਨ 90 ਵਿਸ਼ਦੀ ਮਨੁੱਖਾਂ ਦਾ ਬਦਸੂਰ ਵਿਚਾਰ ਠੀਕ ਨਹੀਂ ਸੋਚਣੀ ਠੀਕ ਨਹੀਂ ਯਾਦਾਂ ਠੁਕਲੂ ਐਸੇ ਕਰਕੇ ਦੁੱਖ ਹੈ ਮਨ ਆਪਣੇ ਤੇ ਬੁਰਾ ਮਿਟਾਣਾ ਦੇਖੇ ਸਗਲ ਸ੍ਰਿਸ਼ਟ ਸਾਜਨਾ ਮਨੁੱਖ ਬੁਰਾ ਕਿਸ ਦਾ ਸੋਚਦਾ ਹੈ ਕੋਪਰੇ ਬੇगाने ਬੁਰੀਆਂ ਯਾਦਾਂ ਕਿਸ ਦੇ ਲਈ ਓਪਰੇ ਬੇगाने ਲਈ ਆਪਣੇ ਲਈ ਨਹੀਂ ते सारे अपने दिखाई देते हैं कौन किसल बुरा सोचेगा तो एकाग्रता प्रदान करी तन अस्थूल है मन सूक्ष्म है आत्मा अति सूक्ष्म है संसार अस्थूल है गुरु सूक्ष्म है प्रभु अति सूक्ष्म है बड़ा समय में ज्यादा ना लवड़ा जहा खुलासा करा संसार सूक्ष्म है अखा का विषय है तो सूक्ष्म है अखा का विषय है संसार अस्थूल है अखों का विषय अखाखें थोन उठद के ना मेरे विचार भी उठ बैठे नली तो थोड़ा जी एकाग्रता प्रदान करनी, ज्यादा समा नहीं संसार अस्थूल अखा का विषय है गुरु सूक्ष्म है अखा का विषय नहीं बिल्कुल अखों का विषय नहीं है ਕੰਨਾਂ ਦਾ ਵਿਸ਼ਾ ਸੁਣਨਾ ਗੁਰੂ ਨੂੰ ਸੁਣਨਾ ਗੁਰੂ ਸਰਵਨ ਦਰਸ਼ਨ ਹੈ ਗੁਰੂ ਅੱਖਾਂ ਦਾ ਵਿਸ਼ਾ ਨਹੀਂ ਜਿਨ੍ਹਾਂ ਨੇ ਗੁਰੂ ਨਾਨਕ ਨੂੰ ਵੇਖਿਆ ਵੇਖਣ ਵਾਲਿਆਂ ਨੇ ਬੂਤਨਾ ਬਿਤਾਲਾ ਆ ਕੇ ਪੱਥਰ ਹੀ ਮਾਰੇ ਪਰ ਜਿਨ੍ਹਾਂ ਨੇ ਸੁਣਿਆ ਉਹ ਤੇ ਸਦਕੇ ਹੋਏ ਉਹ ਤੇ ਕੁਰਬਾਨ ਹੋ ਉਹ ਤੇ ਨੇ ਚਾਵਰ ਲਮਕਾਂਗਾ ਨਾਲ ਜਿਨ੍ਹਾਂ ਨੇ ਵੇਖਿਆ ਵੇਖਣ ਵਾਲਿਆਂ ਨੇ ਪੰਜਵੇਂ ਗੁਰੂ ਨਾਨਕ ਨੂੰ ਤਤੀ ਤਵੀ ਤੇ ਵਿਟਾ ਦਿੱਤਾ ਇਤਿਹਾਸ ਦੇ ਸਾਰੇ ਪੰਨੇ ਮੇ ਤੁਹਾਡੇ ਸਾਹਮਣੇ ਨਾਲ ਦੇਖਣ ਵਾਲੇ ਗੁਰੂ ਵੇਖਣ ਦਾ ਵਿਸ਼ਾ ਨਹੀਂ ਪਰ ਜਿਨ੍ਹਾਂ ਨੇ ਸੁਣਿਆ ਉਹਦੇ ਸਦਕੇ ਹੋਏ ਕੁਰਬਾਨ ਹੋਏ ਮੀਆਂ ਮੀਰ ਭਾਈ ਗੁੰਡਾਸ ਬਾਬਾ ਬੁੱਲ ਭਾਈ ਮਨੀ ਭਾਈ ਬੰਨੋ ਇਹ ਤੇ ਸਦਕੇ ਜਾਂਦੇ ਨੇ ਕੁਰਬਾਨ ਜਾਂਦੇ ਜਿਨ੍ਹਾਂ ਨੇ ਵੇਖਿਆ ਵੇਖਣ ਵਾਲਿਆਂ ਨੇ ਭਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਇੱਕ ਰਾਤ ਵੀ ਕਿਧਰੇ ਚੈਨ ਨਾਲ ਬੈਠਣ ਨਹੀਂ आदा ने कभी तुझको संभलने न दिया था आराम से पहलू को बदलने न दिया अला यार हां जोगी हे गुरु गोबिंद सिंह कितनी अदावथा तेरे नाल, वेखन वाले ने इतनी अदावत की थी इतनी दुश्मनी